ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਪਿੰਡ ਸੁਨਾਮ, ਜ਼ਿਲ੍ਹਾ ਸੰਗਰੂਰ ਤੇ ਮਿਲਵਾਨੇ ਇੱਕ ਐਸੀ ਫੈਮਿਲੀ ਨਾਲ ਜੋ ਕਿ ਚੱਲੇ ਨੇ UK ਆਪਣੇ ਪੂਰੇ ਪਰਿਵਾਰ ਦੇ ਨਾਲ। ਆਓ ਮਿਲੀਏ ਰਾਜਵਿੰਦਰ ਕੌਰ ਅਤੇ ਉਸਦੇ ਪਰਿਵਾਰ ਤੇ ਛੋਟੇ ਛੋਟੇ ਬੱਚਿਆਂ ਦੇ ਨਾਲ।
ਮੇਰਾ ਨਾਮ ਰਾਜਵਿੰਦਰ ਕੌਰ ਭੁੱਲਰ, ਸੁਨਾਮ ਤੋਂ। ਮੈਂਨੇ MCA ਕੀਤੀ ਸੀ। ਉਸ ਤੋਂ ਬਾਅਦ ਮੇਰਾ 5 ਐਂਡ 3 ਇਅਰਸ ਦਾ ਗੈਪ ਸੀ ਤੇ ਉਸ ਤੋਂ ਬਾਅਦ ਅਸੀਂ ਇੰਟਰਨੈਟ ਦੇ ਜ਼ਰੀਏ CIIC Kotkapura team ਕੋਲ ਪਹੁੰਚੇ, ਜੋ ਕਿ ਉਹਨਾਂ ਨੇ ਸਾਡਾ ਵਰਕ ਪਰਮਿਟ ਅਪਲਾਈ ਕੀਤਾ ਤੇ ਸਾਨੂੰ ਜਲਦੀ visa ਲੈ ਕੇ ਦਿੱਤਾ। ਮੇਰੀ ਪੂਰੀ ਫੈਮਿਲੀ ਦਾ visa ਸਿਰਫ 10-20 ਦਿਨਾਂ ਦੇ ਵਿੱਚ ਸਾਨੂੰ ਮਿਲਿਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅੰਮ੍ਰਿਤਪਾਲ ਸਿੰਘ, ਮੈਂ ਸੁਨਾਮ ਤੋਂ, ਜੋ ਕਿ ਸਾਨੂੰ ਇੰਟਰਨੈਟ ਜ਼ਰੀਏ ਕੋਟਕਪੂਰਾ ਦਾ ਪਤਾ ਲੱਗਿਆ CIIC ਦਾ, ਤੇ ਇਹਨਾਂ ਨੇ ਮੇਰਾ ਤੇ ਮੇਰੇ ਬੱਚਿਆਂ ਦਾ ਡਿਪੈਂਡਡ ਕੇਸ ਸਿਰਫ 5 ਦਿਨਾਂ ਦੇ ਵਿੱਚ visa ਲਿਆ ਕੇ ਦਿੱਤਾ ਸੀ। ਦਿਲੋਂ ਧੰਨਵਾਦ ਕਰਦੇ ਹਾਂ ਸਰ ਤੇ ਮੈਡਮ ਦਾ ਬਹੁਤ ਬਹੁਤ ਤੇ ਟੀਮ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਤੇ ਮੇਰੇ ਇਹ ਬੱਚਿਆਂ ਦਾ ਇਹਨਾਂ ਨੇ ਬਹੁਤ ਜਲਦੀ ਜਲਦੀ ਕੰਮ ਕੀਤਾ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਬਹੁਤ ਛੇਤੀ ਛੇਤੀ ਸਾਡਾ ਕੰਮ ਕਰਕੇ ਦਿੱਤਾ। ਮੈਨੂੰ ਇਹਨਾਂ 'ਤੇ ਮਾਣ ਸੀ, ਮੇਰਾ ਮਾਣ ਰੱਖਿਆ ਇਹਨਾਂ ਨੇ।